ਧੰਨ ਵਾਹਿਗੁਰੂ ਜੀ। ਕਬੀਰ ਕੋਠੀ ਕਾਠ ਕੀ ਦਹੁ ਦਿਸ਼ ਲਾਗੀ ਆਗ। ਪੰਡਿਤ ਪੰਡਿਤ ਜਲ ਮੂਏ, ਮੂਰਖ ਉਬਰੇ ਭਾਗ। ਕਬੀਰ ਸੰਸਾ ਦੂਰ ਕਰ, ਕਾਗਦ ਦੇਹ ਬਿਹਾਇ। ਬਾਵਨ ਅੱਖਰ ਸੋਧ ਕੈ, ਹਰ ਚਰਨੀ ਚਿਤ ਲਾਇ। ਬਾਵਨ ਅੱਖਰ ਸੋਧ ਕੈ, ਹਰ ਚਰਨੀ ਚਿਤ ਲਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ ਆਪਾਂ ਸਭਨਾਂ ਨੂੰ ਸਤ ਸੰਗਤ ਰੂਪ ਵਿੱਚ ਮਹਾਰਾਜ ਦੇ ਪਾਵਨ ਹਜ਼ੂਰ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਮਹਾਰਾਜ ਦੀ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਆਪ ਜੀ ਨੇ ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਭਗਤ ਜੀ ਮਹਾਰਾਜ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਇਹ ਅਭਿਆਸ ਕਰਦੇ ਹਾਂ, ਯਤਨ ਕਰਦੇ ਹਾਂ। ਸੋ ਇਸੇ ਲੜੀ ਤਹਿਤ ਆਪ ਜੀ ਨੇ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਹੁਣ ਤੱਕ ਆਪਾਂ ਤਕਰੀਬਨ ਇੱਕ ਸੌ ਇਕਹੱਤਰ ਸ਼ਲੋਕਾਂ ਦੀ ਵਿਚਾਰ ਕੀਤੀ ਹੈ।
ਭਗਤ ਜੀ ਮਹਾਰਾਜ ਨੇ ਉਹਨਾਂ ਸ਼ਲੋਕਾਂ ਦੇ ਪ੍ਰਕਰਨ ਨੂੰ ਅੱਗੇ ਵਧਾਉਂਦਿਆਂ ਹੋਇਆਂ ਇਸ ਸੰਸਾਰ ਨੂੰ ਲੱਕੜੀ ਦਾ ਮਕਾਨ ਕਹੇ, ਜਿਹਦੇ ਆਲੇ ਦੁਆਲੇ ਆਸੇ-ਪਾਸੇ ਬੜੀ ਪ੍ਰਬਲ ਅੱਗ ਬਲ ਰਹੀ ਹੈ। ਇਹ ਸੰਸਾਰ ਨੂੰ ਕੋਠੀ ਕਾਠ ਕੀ ਲਿਖਿਆ ਹੈ, ਭਾਵ ਲੱਕੜ ਦਾ ਮਕਾਨ। ਅੱਗ ਦੇ ਸੰਪਰਕ ਵਿੱਚ ਆ ਕੇ ਲੱਕੜ ਲੱਕੜ ਕੋਲਾ ਤੇ ਸੁਆਹ ਹੋ ਜਾਂਦੀ ਹੈ। ਅੱਗ ਦੀ ਤਾਬ ਸਹਿਣਾ ਲੱਕੜ ਦੇ ਵੱਸ ਦੀ ਖੇਡ ਨਹੀਂ। ਤ੍ਰਿਸ਼ਨਾ ਦੀ ਅੱਗ ਚਾਰ ਚੁਫੇਰੇ ਮੱਚ ਰਹੀ ਹੈ। ਕਬੀਰ ਜੀ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਇਸ ਤ੍ਰਿਸ਼ਨਾ ਦੇ ਵਿੱਚ ਘਿਰਿਆ ਹੋਇਆ ਹੈ। ਤ੍ਰਿਸ਼ਨਾ ਅਧੀਨ ਰਹਿਣ ਵਾਲਾ ਮਨੁੱਖ ਕੇਵਲ ਪਦਾਰਥਵਾਦੀ ਸੋਚ ਰੱਖਦਾ ਹੈ, ਮੱਲਾਂ ਮਾਰਦਾ ਹੈ, ਇਹਨਾਂ ਚਿੰਤਾਵਾਂ ਵਿੱਚ ਗਰਸਿਆ ਰਹਿੰਦਾ ਹੈ ਵੀ ਸਭ ਕੁਝ ਮੇਰੇ ਕੋਲ ਕਿਵੇਂ ਆਵੇ। ਇੱਕ ਸ਼ਬਦ ਬਾਣੀ ਦੇ ਵਿੱਚ ਹੈ ਲੱਭ। ਲੱਭ ਦਾ ਅਰਥ ਹੈ ਚਸਕਾ ਲੱਗਣਾ, ਕਿਸੇ ਚੀਜ਼ ਦੇ ਪ੍ਰਤੀ ਖਿੱਚ ਪੈਦਾ ਹੋ ਜਾਣੀ। ਦੂਜਾ ਹੈ ਲੋਭ। ਲੋਭ ਦਾ ਅਰਥ ਹੈ ਉਸ ਚੀਜ਼ ਦੇ ਪ੍ਰਤੀ ਲੁਭਾਏਮਾਨ ਹੋਣਾ, ਮਨ ਉਸ ਚੀਜ਼ ਦੇ ਲਾਲਚ ਵਿੱਚ ਫਸ ਜਾਣਾ ਵੀ ਉਹ ਵਸਤੂ ਮੈਨੂੰ ਮਿਲੇ। ਤੇ ਤ੍ਰਿਸ਼ਨਾ ਨੂੰ ਮਹਾਰਾਜ ਨੇ ਅੱਗ ਦੀ ਨਿਆਈਂ ਕਿਹਾ। ਇਉਂ ਕਹਿ ਲਓ ਵੀ ਲੱਭ ਵੱਧ ਕੇ ਲੋਭ ਬਣਦਾ ਹੈ ਤੇ ਲੋਭ ਦੀ ਸਿਖਰ ਹੈ ਤ੍ਰਿਸ਼ਨਾ। ਇਹਨਾਂ ਤਿੰਨਾਂ ਲਫ਼ਜ਼ਾਂ ਨੂੰ ਮਹਾਰਾਜ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਇੱਕੇ ਪੰਕਤੀ ਵਿੱਚ ਵਰਤਿਆ, ਲੱਭ, ਲੋਭ, ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਸਤਿਗੁਰੂ ਇੱਥੇ ਭਗਤਾਂ ਦਾ ਜੀਵਨ ਦੱਸਦੇ ਨੇ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਹਕੇਰੀ ਬਿਖਮ ਮਾਰਗ ਚੱਲਣਾ, ਲੱਭ, ਲੋਭ, ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਤੋ ਲੱਭ ਪਹਿਲਾ ਸਟੈਪ ਹੈ, ਲੋਭ ਉਸ ਚੀਜ਼ ਦੇ ਸੰਪਰਕ ਵਿੱਚ ਆ ਜਾਣਾ ਹੈ ਔਰ ਤ੍ਰਿਸ਼ਨਾ ਉਸ ਚੀਜ਼ ਦਾ ਤੁਹਾਡੇ ਜੀਵਨ ਉੱਤੇ ਹਾਵੀ ਹੋ ਜਾਣਾ ਹੈ। ਯਾਨੀ ਸਿਖਰ ਹੈ ਲੋਭ ਦੀ, ਤ੍ਰਿਸ਼ਨਾ ਦੀ, ਜਿਸ ਵਿੱਚ ਮਨੁੱਖ ਨੂੰ ਸੱਜਾ ਖੱਬਾ ਆਸਾ ਪਾਸਾ ਕੁਝ ਵੀ ਨਜ਼ਰ ਨਹੀਂ ਆਉਂਦਾ, ਉਸ ਦੀ ਟੇਕ ਕੇਵਲ ਆਪਣੇ ਅੰਦਰ ਦੀ ਭੁੱਖ ਉੱਤੇ ਰਹਿੰਦੀ ਹੈ। ਇਸ ਨੂੰ ਮਹਾਰਾਜ ਨੇ ਬਾਣੀ ਵਿੱਚ ਅੱਗ ਕਿਹਾ। ਹਜ਼ੂਰ ਨੇ ਸ਼ਬਦ ਵਰਤਿਆ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ।
ਵਾਸ਼ਨਾਵਾਂ ਵਿੱਚ ਜੀਣ ਵਾਲਾ ਮਨੁੱਖ ਕਦੇ ਤ੍ਰਿਪਤ ਨਹੀਂ ਹੁੰਦਾ, ਕਿਉਂਕਿ ਉੱਥੇ ਸਬਰ ਨਾਂ ਦੀ, ਸੰਤੋਖ ਨਾਂ ਦੀ ਕੋਈ ਵਸਤੂ ਨਹੀਂ ਹੁੰਦੀ। ਸੈਟਿਸਫੈਕਸ਼ਨ, ਜਿਸ ਨੂੰ ਆਪਾਂ ਸੰਤੋਖ ਕਹਿੰਦੇ ਹਾਂ, ਸਬਰ ਕਹਿੰਦੇ ਹਾਂ, ਉਸ ਦਾ ਮਨ ਉੱਤੇ ਕੋਈ ਪ੍ਰਭਾਵ ਨਹੀਂ ਹੁੰਦਾ। ਇੱਕ ਭੁੱਖ ਹੁੰਦੀ ਹੈ ਜਿਹੜੀ ਪਦਾਰਥਾਂ ਦੇ ਬਹੁਲਤਾ ਦੇ ਨਾਲ, ਯਾਨੀ ਕਿ ਹੱਦੋਂ ਵੱਧ ਵੀ ਸਭ ਕੁਝ ਹੋਵੇ ਤਾਂ ਵੀ ਉਹ ਪੂਰੀ ਨਹੀਂ ਹੋ ਸਕਦੀ। ਅਸ਼ਾਂਤ ਰਹਿੰਦਾ ਬੰਦਾ, ਅੰਦਰੋਂ ਬੇਚੈਨ ਰਹਿੰਦਾ, ਭਟਕਦਾ ਰਹਿੰਦਾ। ਉਸ ਨੂੰ ਖੁਦ ਵੀ ਸਮਝ ਨਹੀਂ ਲੱਗਦੀ ਵੀ ਸਮੱਸਿਆ ਕੀ ਹੈ। ਸਰੀਰ ਦੀਆਂ ਲੋੜੀਂਦੀਆਂ ਚੀਜ਼ਾਂ ਵੀ ਮੇਰੇ ਕੋਲ ਨੇ, ਲੋੜੀਂਦਾ ਮਾਣ ਸਨਮਾਨ ਵੀ ਹੁੰਦਾ ਹੈ, ਘਾਟਾ ਵੀ ਕੋਈ ਨਹੀਂ, ਮੁਸ਼ਕਲ ਦਾ ਸਮਾਂ ਵੀ ਕੋਈ ਨਹੀਂ। ਕਿਹੜੀ ਚੀਜ਼ ਹੈ ਜਿਸ ਦੀ ਲੋੜ ਹੈ ਮੈਨੂੰ, ਪਰ ਇਹਦੇ ਬਾਵਜੂਦ ਵੀ ਜਦੋਂ ਕਿ ਮੇਰੀ ਲਿਸਟ ਦੇ ਵਿੱਚ ਮੇਰੀਆਂ ਲੋੜਾਂ ਪੂਰੀਆਂ ਨੇ, ਫਿਰ ਵੀ ਮਨ ਬੇਚੈਨ ਕਿਉਂ ਹੈ? ਤਕਲੀਫ ਕਿਸ ਗੱਲ ਦੀ ਹੈ? ਉਸ ਮਰਜ਼ ਨੂੰ, ਉਸ ਰੋਗ ਨੂੰ ਬੰਦਾ ਸਮਝ ਨਹੀਂ ਪਾਉਂਦਾ, ਕਿਉਂਕਿ ਅਸੀਂ ਸਾਰੀਆਂ ਤਕਲੀਫਾਂ ਦਾ ਹੱਲ ਪਦਾਰਥ ਨੂੰ ਮੰਨਿਆ, ਵੈਲਥ, ਦੌਲਤ, ਧਨ। ਇਸ ਕਰਕੇ ਅਸੀਂ ਹੱਲ ਵੀ ਉਹਨਾਂ ਵਿੱਚੋਂ ਹੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸ਼ਾਇਦ ਇਹ ਚੀਜ਼ ਦੀ ਘਾਟ ਕਰਕੇ ਹੁੰਦਾ ਹੈ, ਜਾਂ ਆਹ ਚੀਜ਼ ਘੱਟ ਹੈ ਮੇਰੇ ਕੋਲ, ਇਹਨੂੰ ਹੋਰ ਵਧਾ ਲਿਆ ਜਾਏ ਤਾਂ ਸ਼ਾਇਦ ਇਹ ਸਮੱਸਿਆ ਠੀਕ ਹੋ ਜਾਏ। ਇਹ ਉਵੇਂ ਦੀ ਖੇਡ ਹੈ ਜਿਵੇਂ ਬੰਦੇ ਦੇ ਹੱਥ ਉੱਤੇ ਜ਼ਖਮ ਹੈ ਤੇ ਉਹ ਪੱਟੀ ਪੈਰ ਉੱਤੇ ਕਰੇ, ਦਵਾਈ ਪੈਰ ਉੱਤੇ ਲਾਏ। ਯਾਨੀ ਰੋਗ ਕਿਤੇ ਹੋਰ ਹੈ ਤੇ ਉਹਦਾ ਉਪਚਾਰ, ਉਹਦਾ ਯਤਨ, ਉਹਦਾ ਇਲਾਜ ਕਿਸੇ ਹੋਰ ਥਾਂ ਤੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਹਾਰਾਜ ਕਹਿੰਦੇ ਨੇ ਫਿਜ਼ੀਕਲੀ ਰੋਗ ਹੈ ਹੀ ਨਹੀਂ ਸੀ, ਨਾ ਹੀ ਇਹਦਾ ਸੋਲਿਊਸ਼ਨ, ਨਾ ਇਹਦਾ ਹੱਲ ਪਦਾਰਥ ਵਿੱਚ ਸੀ। ਇਹਦਾ ਇਹ ਰੋਗ ਆਤਮਿਕ ਹੈ, ਮਾਨਸਿਕ ਹੈ ਤੇ ਇਹਦਾ ਹੱਲ ਵੀ ਉੱਥੇ ਹੀ ਪਿਆ ਹੋਇਆ ਹੈ। ਜਿਵੇਂ ਸਤਿਗੁਰੂ ਦੀ ਬਾਣੀ ਦਾ ਇੱਕ ਵਾਕ ਪੜ੍ਹਦੇ ਹਾਂ, ਆਮ ਤੌਰ ਦੇ ਉੱਤੇ ਧਾਰਨਾ ਪ੍ਰਚਲਿਤ ਹੈ ਸਮਾਜ ਵਿੱਚ ਕਿ ਮਨੁੱਖ ਦੇ ਕੋਲ ਵਿੱਦਿਆ ਬਹੁਤ ਹੋਵੇ ਤੇ ਉਹਨੂੰ ਗਰੂਰ ਵੀ ਹੁੰਦਾ ਹੈ, ਧਨ ਬਹੁਤ ਹੋਵੇ ਤੇ ਹੰਕਾਰ ਹੁੰਦਾ ਹੈ, ਪਦਵੀ ਹੋਵੇ ਹੰਕਾਰ ਹੁੰਦਾ ਹੈ, ਯਾਨੀ ਇਹਨਾਂ ਚੀਜ਼ਾਂ ਦਾ ਹੰਕਾਰ। ਪਰ ਜਿਹੜੇ ਲੋਕ ਘਰ, ਪਰਿਵਾਰ, ਸਮਾਜ ਸਭ ਕੁਝ ਛੱਡ ਕੇ ਜੰਗਲਾਂ ਪਹਾੜਾਂ ਵਿੱਚ ਚਲੇ ਜਾਂਦੇ ਨੇ, ਮਹਾਰਾਜ ਨੇ ਕਿਹਾ ਹੰਕਾਰ ਉਹਨਾਂ ਕੋਲੋਂ ਵੀ ਨਹੀਂ ਛੁੱਟਿਆ।
ਜਿਸ ਵੇਲੇ ਉਹ ਇਹ ਸਾਰਾ ਕੁਝ ਹੰਢਾ ਰਹੇ ਸਨ, ਉਹਨਾਂ ਨੂੰ ਲੱਗਿਆ ਇਹ ਰਾਜ ਭਾਗ ਹੰਕਾਰ ਹੈ। ਉਹਨਾਂ ਨੂੰ ਲੱਗਿਆ ਇਹ ਧਨ ਦੌਲਤ ਹੰਕਾਰ ਪੈਦਾ ਕਰਦਾ ਹੈ, ਮੋਹ ਪੈਦਾ ਕਰਦਾ ਹੈ, ਇਹਨੂੰ ਛੱਡ ਦੇਣਾ ਚਾਹੀਦਾ, ਇਹਨੂੰ ਛੱਡਾਂਗੇ ਤੇ ਸਮੱਸਿਆ ਦਾ ਹੱਲ ਹੋ ਜਾਏਗਾ। ਪਰ ਕਬੀਰ ਜੀ ਮਹਾਰਾਜ ਨੇ ਕਿਹਾ ਉਹ ਜੰਗਲਾਂ ਚਲੇ ਗਏ, ਸਭ ਕੁਝ ਛੱਡ ਕੇ ਇਕੱਲੇ ਹੋ ਗਏ, ਸਰੀਰ ਦੀਆਂ ਲੋੜਾਂ ਵੀ ਉਹਨਾਂ ਨੇ ਤਿਆਗ ਦਿੱਤੀਆਂ, ਪਰ ਸਮੱਸਿਆ ਦਾ ਹੱਲ ਨਹੀਂ ਹੋਇਆ, ਕਿਉਂਕਿ ਉਹ ਗਲਤ ਜਗ੍ਹਾ ਦੇ ਉੱਤੇ ਗਲਤ ਚੀਜ਼ ਨੂੰ ਟਾਰਗੇਟ ਕਰ ਰਹੇ ਸਨ। ਸਮੱਸਿਆ ਮਨ ਵਿੱਚ ਸੀ, ਉਹ ਉਹਨੂੰ ਬਾਹਰੋਂ ਖੋਜ ਰਹੇ ਸਨ। ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ, ਚਾਲੇ ਥੇ ਹਰ ਮਿਲਣ ਕੋ ਬੀਚੈ ਅਟਕਿਓ ਚੀਤ। ਅਸਲ ਵਿੱਚ ਉਹ ਮਨ ਦੀ ਪ੍ਰਵਿਰਤੀ ਨੂੰ ਬਦਲਣ ਦੀ ਲੋੜ ਸੀ। ਉਹਨਾਂ ਨੇ ਚੀਜ਼ਾਂ ਬਦਲੀਆਂ, ਥਾਂ ਬਦਲੀ, ਜਗ੍ਹਾ ਬਦਲੀ, ਅੰਤਰਾਤਮਾ ਤੇ ਉਹੀ ਸੀ, ਅੰਦਰ ਚੀਜ਼ਾਂ ਉਹੀ ਸਨ। ਇਹ ਤਾਂ ਉਵੇਂ ਦੀ ਖੇਡ ਹੈ, ਜਿਵੇਂ ਤੁਸੀਂ ਜ਼ਹਿਰ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰੱਖ ਦਿਓ ਤੇ ਇਹ ਸੋਚੋ ਵੀ ਇਹ ਹੁਣ ਅੰਮ੍ਰਿਤ ਬਣੇਗਾ, ਕਿਵੇਂ ਬਣੇਗਾ? ਉਹ ਆਪਣੀ ਤਸੀਰ ਕਿਵੇਂ ਛੱਡਦਾ? ਜੇ ਇਸ ਚੀਜ਼ ਨੂੰ ਅਸੀਂ ਰਾਜ ਪਦਵੀ ਤੋਂ ਚੁੱਕ ਕੇ ਜੰਗਲ ਵਿੱਚ ਲੈ ਗਏ ਹਾਂ, ਘਰ ਤੋਂ ਚੁੱਕ ਕੇ ਸੰਨਿਆਸ ਦੇ ਖਾਤੇ ਪਾ ਲਿਆ, ਉਦਾਸ ਦੇ ਖਾਤੇ ਪਾ ਲਿਆ, ਅੰਦਰ ਚੀਜ਼ ਤਾਂ ਉਹੀ ਜਾ ਰਹੀ ਹੈ, ਟਰੈਵਲ ਤਾਂ ਉਹੀ ਹੋ ਰਿਹਾ ਹੈ, ਸਫ਼ਰ ਤਾਂ ਉਹੀ ਚੱਲ ਰਿਹਾ ਹੈ। ਇਸ ਕਰਕੇ ਮਹਾਰਾਜ ਨੇ ਇਹਦੀ ਜੁਗਤ ਦੱਸੀ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਪਕੜ ਮਨ ਦੀ ਹੈ, ਜਿੰਨਾ ਚਿਰ ਮਨ ਆਪਣੀ ਪਕੜ ਢਿੱਲੀ ਨਹੀਂ ਕਰੇਗਾ, ਛੱਡੇਗਾ ਨਹੀਂ, ਓਨਾ ਚਿਰ ਸਮੱਸਿਆ ਦਾ ਹੱਲ ਨਹੀਂ ਹੋਏਗਾ। ਚੀਜ਼ ਬਦਲਣ ਨਾਲ, ਚੀਜ਼ ਛੱਡਣ ਨਾਲ, ਚੀਜ਼ ਅਪਣਾਉਣ ਨਾਲ, ਵਸਤੂ ਦਾ ਤਿਆਗ ਕਰ ਦੇਣ ਨਾਲ ਮਹਿਜ਼ ਹੱਲ ਨਹੀਂ ਹੋ ਸਕਦਾ, ਜਾਂ ਜਗ੍ਹਾ ਬਦਲਣ ਨਾਲ ਵੀ ਹੱਲ ਨਹੀਂ ਹੋ ਸਕਦਾ। ਮਹਾਰਾਜ ਨੇ ਤਾਂ ਇਹ ਵੀ ਲਿਖਿਆ, ਤੀਰਥ ਜਾਓ ਤਾਂ ਹਉ ਹਉ ਕਰਤੇ। ਇਹ ਤੀਰਥਾਂ ਤੇ ਕਿਹੜਾ ਹੰਕਾਰ ਹੈ ਨਹੀਂ, ਉੱਥੇ ਵੀ ਹੈ। ਉੱਥੇ ਕਿਹੜਾ ਮੋਹ ਨਹੀਂ ਹੈ, ਉੱਥੇ ਵੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸੇ ਕਰਕੇ ਕਹਿ ਰਹੇ ਨੇ, ਤ੍ਰਿਸ਼ਨਾ ਇੱਕ ਅੱਗ ਹੈ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਇਹਦੇ ਵਿੱਚ ਬੇਚੈਨੀ ਹੈ, ਭਟਕਣਾ ਹੈ, ਮਨ ਦੀ ਸਥਿਰਤਾ, ਅੰਦਰ ਦਾ ਟਿਕਾ, ਅੰਦਰ ਦੀ ਸ਼ਾਂਤੀ ਨਹੀਂ, ਕਲਪਨਾ ਹੈ ਇੱਕ, ਸਦਾ ਲੱਗੀ ਰਹਿੰਦੀ ਹੈ ਬੰਦੇ ਨੂੰ। ਤੇ ਦਸ਼ਾ ਕੀ ਜਿਉ ਪਾਵਕ ਈਂਧਨ ਨਹੀਂ ਤਰਾਪੈ। ਪਾਵਕ ਅੱਗ ਨੂੰ ਕਹਿੰਦੇ ਨੇ, ਈਂਧਨ ਲੱਕੜਾਂ ਨੂੰ ਕਹਿੰਦੇ, ਬਾਲਣ ਨੂੰ। ਵੀ ਹੁਣ ਅੱਗ ਬਲ ਰਹੀ, ਉਹਦੇ 'ਚ ਬੰਦਾ ਲੱਕੜਾਂ ਸੁੱਟੀ ਜਾਏ, ਸੁੱਟੀ ਜਾਏ, ਸੁੱਟੀ ਜਾਏ, ਤੇ ਇਹ ਸੋਚੇ ਕਿ ਇਹਦੇ ਵਿੱਚ ਬੇਬਹਾ ਲੱਕੜ ਜਾਂ ਬਾਲਣ ਪਾਉਣ ਨਾਲ ਅੱਗ ਜਦੋਂ ਰੱਜ ਜਾਏਗੀ ਤੇ ਆਪੇ ਬੁਝ ਜਾਏਗੀ। ਮਹਾਰਾਜ ਕਹਿੰਦੇ ਨੇ ਅੱਗ ਓਨੀ ਹੀ ਤੇਜ਼ ਹੋਵੇਗੀ ਜਿੰਨਾ ਉਹਦੇ 'ਚ ਬਾਲਣ ਪੈਂਦਾ ਜਾਏਗਾ, ਉਹ ਸ਼ਾਂਤ ਨਹੀਂ ਹੋਵੇਗੀ।
ਅੱਗ ਰੱਜੇਗੀ ਨਹੀਂ, ਉਹ ਸਭ ਕੁਝ ਸਾੜ ਕੇ ਸੁਆਹ ਕਰਨ ਦੀ ਤਾਕਤ ਰੱਖਦੀ ਹੈ। ਤ੍ਰਿਸ਼ਨਾ ਕਦੇ ਵੀ ਤ੍ਰਿਸ਼ਨਾਲੂ ਕਰਮ ਕੀਤਿਆਂ ਸ਼ਾਂਤ ਨਹੀਂ ਹੋ ਸਕਦੀ, ਉਹਦੇ 'ਚ ਸਬਰ ਦਾ ਤਰੌਂਕਾ ਮਾਰਨਾ ਪਏਗਾ, ਜਿਸ ਨੂੰ ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਸੋ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਕਬੀਰ ਕੋਠੀ ਕਾਠ ਕੀ, ਇਹ ਸੰਸਾਰ ਕਾਠ ਯਾਨੀ ਕਿ ਲੱਕੜ ਦੀ, ਲੱਕੜ ਦਾ ਮਕਾਨ ਹੈ, ਲੱਕੜ ਦਾ ਘਰ ਹੈ। ਚੌਂ ਦਿਸ਼ ਲਾਗੀ ਆਗ, ਤ੍ਰਿਸ਼ਨਾ ਦੀ ਅੱਗ ਮੱਲਾਂ ਮਾਰਨ ਦੀ ਦੌੜ ਦੇ ਚਾਰੇ ਪਾਸੇ ਅੱਗ ਵਾਂਗੂ ਲੱਗੀ ਹੋਈ ਹੈ, ਇਹ ਉਹਦੀ ਲਪੇਟ ਵਿੱਚ ਹੈ। ਪੰਡਿਤ ਪੰਡਿਤ ਜਲ ਮੂਏ, ਮੂਰਖ ਉਬਰੇ ਭਾਗ। ਇੱਥੇ ਪੰਡਿਤ ਸ਼ਬਦ ਬਹੁਵਚਨ ਰੂਪ ਵਿੱਚ ਵਰਤਿਆ, ਕਰਮਕਾਂਡੀ ਮਨੁੱਖ ਜਾਂ ਵਿੱਦਿਆ ਦਾ ਹੰਕਾਰ ਕਰਨ ਵਾਲਾ ਮਨੁੱਖ, ਦੋਨਾਂ ਲਈ ਇਹ ਸ਼ਬਦ ਵਰਤਿਆ। ਕਰਮਕਾਂਡੀ ਸੋਚਦਾ ਮੈਂ ਆਪਣੇ ਕਰਮ ਦੇ ਬਲ ਨਾਲ ਮਿਥੇ ਹੋਏ ਗਿਣਤੀ ਮਿਣਤੀ ਦੇ ਕਰਮ ਕਰਕੇ ਛੁੱਟ ਜਾਵਾਂਗਾ। ਵਿੱਦਿਆਵਾਨ ਸੋਚਦਾ ਮੈਂ ਆਪਣੀ ਵਿੱਦਿਆ ਦੇ ਬਲ ਨਾਲ ਛੁੱਟ ਜਾਵਾਂਗਾ। ਤੇ ਜਿਹੜਾ ਮਨੁੱਖ ਵਿੱਦਿਆ ਦਾ ਗਰੂਰ ਨਾ ਕਰੇ ਜਾਂ ਘੱਟ ਜਾਣਦਾ ਹੋਵੇ, ਜਾਂ ਜਿਹੜਾ ਮਨੁੱਖ ਕਰਮਕਾਂਡੀ ਨਾ ਹੋਵੇ, ਕਰਮਕਾਂਡੀ ਔਰ ਵਿੱਦਿਆਵਾਨ ਦੋਨੋਂ ਹੀ ਉਸ ਨੂੰ ਮੂਰਖ ਆਂਹਦੇ ਨੇ ਵੀ ਇਹ ਤਾਂ ਮੂਰਖ ਹੈ ਜੀ, ਇਹਨੇ ਕੋਈ ਸ਼ਾਸਤਰ ਤੇ ਪੜ੍ਹਿਆ ਨਹੀਂ, ਇਹਨੇ ਕੋਈ ਧਰਮ ਗ੍ਰੰਥ ਦਾ ਗਹਿਨ ਅਧਿਐਨ ਤਾਂ ਕੀਤਾ ਨਹੀਂ, ਤੇ ਵੇਖੋ ਇਹ ਕਰਮ ਵੀ ਨਹੀਂ ਕਰਦਾ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੀ ਉਦਾਹਰਣ ਲੈ ਲਈਏ, ਉਹ ਕਾਂਸ਼ੀ ਦੇ ਵਿੱਚ ਰਹਿੰਦੇ ਨੇ, ਨਾ ਉਹ ਲੋਕਾਂ ਵਾਂਗ ਸੂਰਜ ਨੂੰ ਪਾਣੀ ਦੇਣ ਜਾਣ, ਨਾ ਹੀ ਉਹਨਾਂ ਨੂੰ ਅਧਿਕਾਰ ਸੀ ਵੀ ਉਹ ਮੰਦਰ ਵਿੱਚ ਜਾ ਕੇ ਬੈਠ ਕੇ ਸਾਰੇ ਕਰਮਾਂ 'ਚ ਹਿੱਸਾ ਲੈਂਦੇ, ਤੇ ਨਾ ਹੀ ਉਹਨਾਂ ਨੇ ਕੀਤੇ, ਤੇ ਨਾ ਹੀ ਉਹਨਾਂ ਨੂੰ ਉਹ ਸ਼ਾਸਤਰ ਪੜ੍ਹਨ ਦਾ ਜਾਂ ਉਹਨਾਂ ਦੀ ਚਰਚਾ ਕਰਨ ਦਾ ਇਸ ਤਰ੍ਹਾਂ ਖੁੱਲ੍ਹੇਆਮ ਅਧਿਕਾਰ ਸੀ। ਕਰਮਕਾਂਡੀ ਕਹਿੰਦੇ ਸਨ ਕਬੀਰ ਜੀ ਕੋਈ ਧਰਮ ਕਰਮ ਤੇ ਕਰਦੇ ਨਹੀਂ, ਕੋਲ ਗੰਗਾ ਵਗਦੀ ਏ, ਕਦੇ ਪਾਪ ਲਾਹੁਣ ਲਈ ਇਸ਼ਨਾਨ ਕੀਤਾ, ਕਦੇ ਸੂਰਜ ਨੂੰ ਪਾਣੀ ਦਿੱਤਾ, ਕਦੇ ਕੋਈ ਹੋਰ ਕਰਮਕਾਂਡ ਜਿਹੜੇ ਸ਼ਾਸਤਰਾਂ ਦੇ ਸਿਮਰਤੀਆਂ ਦੇ ਵਿਧੀ ਵਿਧਾਨ ਦੇ ਦੱਸੇ ਉਹਨੇ ਕੀਤੇ ਨੇ ਕਦੇ? ਕੁਝ ਨਹੀਂ ਨਾ ਕੀਤਾ। ਉਲਟਾ ਤੁਸੀਂ ਤੇ ਵਰਜਦੇ ਹੋ ਵੀ ਇਹਨਾਂ ਕਰਮਾਂ ਦੀ ਲੋੜ ਕੋਈ ਨਹੀਂ। ਨਾ ਸਿਮਰਤੀਆਂ ਦਾ ਗਹਿਨ ਅਧਿਐਨ ਹੈ, ਨਾ ਤੁਹਾਡੇ ਕੋਲ ਕਰਮਕਾਂਡ ਹੈ, ਤੁਹਾਡਾ ਪਾਰ ਉਤਾਰਾ ਤੇ ਭਲਾ ਕਿਵੇਂ ਹੋਣਾ ਹੈ? ਕਬੀਰ ਜੀ ਕਹਿੰਦੇ ਨੇ ਇਹਨਾਂ ਦੀ ਦ੍ਰਿਸ਼ਟੀ ਵਿੱਚ, ਕਰਮਕਾਂਡੀ ਦੀ ਦ੍ਰਿਸ਼ਟੀ ਵਿੱਚ ਮੈਂ ਅਧਰਮੀ ਹਾਂ ਤੇ ਮੂਰਖ ਹਾਂ।
ਤੇ ਸਿਮਰਤੀਆਂ ਦੇ ਵਿਧੀ ਵਿਧਾਨ ਦੱਸਣ ਵਾਲੇ ਦੀ ਦ੍ਰਿਸ਼ਟੀ ਵਿੱਚ ਵੀ ਮੈਨੂੰ ਮੂਰਖ ਹੀ ਸਮਝਿਆ ਜਾਏਗਾ, ਕਿਉਂਕਿ ਉਹਨੇ ਕਹਿਣਾ ਇਹਨੇ ਸਿਮਰਤੀ ਤਾਂ ਪੜ੍ਹੀ ਕੋਈ ਨਹੀਂ, ਇਸ ਕਰਕੇ ਇਹਨੂੰ ਧਰਮ ਦਾ ਕੀ ਗਿਆਨ ਹੋ ਸਕਦਾ ਹੈ। ਅਸੀਂ ਕਿਸੇ ਦੀ ਪੜਤਾਲ ਉਸ ਦੇ ਭਾਵਨਾ ਤੇ ਨਹੀਂ ਕਰਦੇ, ਕਿਉਂਕਿ ਭਾਵਨਾ ਤੱਕ ਪਹੁੰਚਣਾ ਬਹੁਤ ਦੁਰਗਮ ਰਸਤਾ ਹੈ, ਬਹੁਤ ਕਠਿਨ ਰਸਤਾ ਹੈ, ਥੋੜ੍ਹੀ ਔਖੀ ਖੇਡ ਹੈ। ਕਿਸੇ ਦੀ ਫੀਲਿੰਗ ਨੂੰ, ਕਿਸੇ ਦੇ ਭਾਵ ਨੂੰ ਸਮਝਣ ਵਾਸਤੇ ਮਨੁੱਖ ਨੂੰ ਥੋੜ੍ਹੀ ਬਰੀਕ ਸੁਰਤ ਚਾਹੀਦੀ ਹੁੰਦੀ ਹੈ। ਜਾਂ ਇਉਂ ਕਹਿ ਲਓ ਕਿ ਮਨੁੱਖ ਨੂੰ ਖੁਦ ਵੀ ਉਹਨਾਂ ਅਹਿਸਾਸਾਂ ਤੇ ਉਹੋ ਜਿਹੀ ਫੀਲਿੰਗ ਵਾਲਾ ਹੋਣਾ ਚਾਹੀਦਾ ਹੈ, ਥੋੜ੍ਹਾ ਨਰਮ ਦਿਲ ਬੰਦਾ ਚਾਹੀਦਾ ਹੈ। ਇਸ ਕਰਕੇ ਅਸੀਂ ਪਰਖ ਕਰਦੇ ਹਾਂ ਕਿਸੇ ਮਨੁੱਖ ਦੀ, ਉਹਦੇ ਭੇਖ ਤੋਂ ਪਰਖ ਕਰਦੇ ਹਾਂ, ਗਿਣਤੀ ਦੇ ਕਰਮਾਂ ਤੋਂ ਪਰਖ ਕਰਦੇ ਹਾਂ, ਉਹਦੀ ਬਾਹਰੀ ਵਿਦਵਤਾ ਤੋਂ। ਇਹ ਅਸੀਂ ਕੋਈ ਪੈਮਾਨੇ ਮਿੱਥ ਲਿਆ ਵੀ ਇਹ ਬੰਦਾ ਧਾਰਮਿਕ ਹੀ ਹੋਏਗਾ ਜਿਹੜਾ ਗਿਣਤੀ ਦੇ ਕਰਮ ਵੱਧ ਕਰੇਗਾ, ਜਿਹਦਾ ਲਿਬਾਸ ਸਾਡੀਆਂ ਅੱਖਾਂ ਦੇ ਸਾਹਮਣੇ ਹੋਏਗਾ, ਜਿਹਦੇ ਕੁਝ ਵਿਖਾਵੇ ਦੀਆਂ ਤਖਤੀਆਂ ਲੱਗੀਆਂ ਹੋਣਗੀਆਂ, ਤਾਂ ਅਸੀਂ ਕਹਿੰਦੇ ਹਾਂ ਵੀ ਇਹ ਧਰਮੀ ਬੰਦਾ ਹੈ, ਨੇਕ ਬੰਦਾ ਹੈ, ਚੰਗਾ ਬੰਦਾ ਹੈ, ਸ਼ਾਸਤਰਾਂ ਦਾ, ਸਿਮਰਤੀਆਂ ਦਾ, ਧਰਮ ਗ੍ਰੰਥਾਂ ਦਾ ਡੂੰਘਾ ਜਾਣੂ ਬੰਦਾ ਹੈ। ਕਿਉਂਕਿ ਕੁਝ ਚੀਜ਼ਾਂ ਨੂੰ ਮਨੁੱਖ ਪਰਦਾ ਬਣਾ ਕੇ ਓੜ੍ਹ ਲੈਂਦਾ ਹੈ। ਹੁਣ ਕਬੀਰ ਜੀ ਮਹਾਰਾਜ ਸਧਾਰਨਤਾ ਨਾਲ ਹੈਨ ਬਹੁਤ ਉੱਚੇ, ਪਰ ਸਧਾਰਨਤਾ ਨਾਲ ਜੀਵਨ ਜਿਉਂਦੇ ਹਨ, ਆਪਣੀ ਕਿਰਤ ਵਿਰਤ ਕਰਦਿਆਂ ਸਹਿਜ ਭਾਵ ਵਿੱਚ ਉਪਦੇਸ਼ ਦੇਣਾ, ਫਿਰ ਹਰ ਇੱਕ ਮਨੁੱਖ ਦੀ ਭਾਵਨਾ ਮੁਤਾਬਕ ਉਸ ਨੂੰ ਉਸ ਨਾਲ ਵਿਵਹਾਰ ਕਰਨਾ, ਨਾ ਉਹਨਾਂ 'ਚ ਵਿਖਾਵਾ ਹੈ, ਨਾ ਪਖੰਡ ਹੈ, ਨਾ ਕਰਮਕਾਂਡ ਹੈ। ਇੰਨਾ ਕੁਝ ਜਾਣਨ ਦੇ ਬਾਵਜੂਦ ਵੀ ਗਰੂਰ ਕੋਈ ਨਹੀਂ, ਉਹ ਸਭਨਾਂ ਨੂੰ ਆਪਣਾ ਜਾਣਦੇ ਨੇ। ਤੋ ਜਿਹੋ ਜਿਹੀ ਸਮਾਜਿਕ ਦਸ਼ਾ ਹੈ ਜਾਂ ਧਾਰਮਿਕ ਦਸ਼ਾ, ਉਹਦੇ ਸਾਹਮਣੇ ਸਧਾਰਨਤਾ ਜਿਹੜੀ ਹੈ ਨਾ ਉਹ ਫਿੱਕੀ ਪੈ ਜਾਂਦੀ। ਸਧਾਰਨ ਮਨੁੱਖ ਨੂੰ ਕਮਜ਼ੋਰ ਜਾਣਿਆ ਜਾਂਦਾ ਹੈ। ਜਿੰਨਾ ਤੁਸੀਂ ਸ਼ੋਰ ਮਚਾਓਗੇ, ਰੌਲਾ ਪਾਓਗੇ, ਵਿਖਾਵੇ ਕਰੋਗੇ, ਓਨਾ ਤੁਹਾਨੂੰ ਲੋਕਾਂ ਵਿੱਚ ਸਪੇਸ ਵੱਧ ਮਿਲਦੀ, ਕਿਉਂਕਿ ਲੋਕ ਭੇਖ ਦੇ ਪੁਜਾਰੀ ਵੱਧ ਹੁੰਦੇ ਨੇ, ਲਿਬਾਸ ਦੇ ਪੁਜਾਰੀ ਵੱਧ ਹੁੰਦੇ ਨੇ, ਵਿਖਾਵੇ ਮਗਰ ਜ਼ਿਆਦਾ ਤੁਰਦੇ ਨੇ। ਤੁਸੀਂ ਵੇਖੋਗੇ ਉੱਥੇ ਭੀੜਾਂ ਜਮ੍ਹਾਂ ਹੋ ਜਾਣਗੀਆਂ, ਲੋਕ ਹੱਥਾਂ 'ਤੇ ਚੁੱਕ ਲੈਣਗੇ, ਕਿਸੇ ਕਿਸਮ ਦੀ ਤੋਟ ਨਹੀਂ ਆਵੇਗੀ। ਉੱਥੇ ਕੋਈ ਵੀ ਮਨੁੱਖ ਇੰਨੀ ਭੀੜ ਵਿੱਚ ਨਾ ਭਾਵਨਾ ਨੂੰ ਸਮਝਣ ਵਾਲਾ ਹੈ, ਨਾ ਅਹਿਸਾਸਾਂ ਦੇ ਪੱਧਰ 'ਤੇ ਜੀਣ ਵਾਲਾ ਹੈ, ਨਾ ਵਿਵੇਕਤਾ ਨਾਲ ਚੱਲਣ ਵਾਲਾ ਹੈ, ਨਾ ਭਲੇ ਬੁਰੇ ਦੀ ਪਰਖ ਕਰਨ ਵਾਲਾ। ਉਹਨਾਂ ਲਈ ਉਹੀ ਭਲਾ ਹੈ ਜੋ ਉਹਨਾਂ ਨੂੰ ਦਿਸ ਰਿਹਾ, ਉਹਨਾਂ ਲਈ ਉਹੀ ਚੰਗਾ ਹੈ ਜੋ ਉਹਨਾਂ ਨੂੰ ਵਿਖਾਇਆ ਜਾ ਰਿਹਾ ਹੈ। ਕਿਉਂਕਿ ਬਰੀਕ, ਜਿਹਨੂੰ ਬਾਬਾ ਫਰੀਦ ਸਾਹਿਬ ਅਕਲ ਲਤੀਫ ਲਿਖਦੇ ਨੇ, ਬਰੀਕ ਅਕਲ ਵਾਲਾ ਹੈ ਜੇ ਤੂੰ, ਪਾਰਖੂ ਬੰਦਾ ਹੈ। ਉਨੀ ਸਾਡੀ ਸੁਰਤ ਹੁੰਦੀ ਨਹੀਂ, ਇਸ ਕਰਕੇ ਉਹ ਬਾਹਰੀ ਬਾਹਰੀ ਚੀਜ਼ਾਂ ਨਾਲ ਬੰਦਾ ਜੁੜਿਆ ਰਹਿੰਦਾ ਹੈ।
ਤੋ ਸਾਹਿਬ ਸਤਿਗੁਰੂ ਮਹਾਰਾਜ ਇਸੇ ਕਰਕੇ ਕਹਿੰਦੇ ਨੇ, ਭਗਤ ਕਬੀਰ ਜੀ ਕਹਿੰਦੇ ਬਹੁਤੇ ਆਪਣੇ ਆਪ ਨੂੰ ਦਾਨੇ ਸਮਝਣ ਵਾਲੇ, ਵਿਖਾਵੇ ਕਰਨ ਵਾਲੇ, ਕਰਮ ਕਾਂਡ ਕਰਨ ਵਾਲੇ, ਸਿਮਰਤੀਆਂ ਦੇ ਹਵਾਲੇ ਦੇਣ ਵਾਲੇ ਸਭ ਤ੍ਰਿਸ਼ਨਾ ਦੇ ਵਿੱਚ ਸੜ ਮੱਚ ਰਹੇ ਨੇ, ਮੂਰਖ ਉਬਰੇ ਭਾਗ। ਮੈਨੂੰ ਇਹ ਮੂਰਖ ਕਹਿੰਦੇ ਨੇ, ਘੱਟੋ ਘੱਟ ਮੈਂ ਮੂਰਖ, ਇਹਨਾਂ ਦੀ ਦ੍ਰਿਸ਼ਟੀ 'ਚ ਮੈਂ ਮੂਰਖ ਹਾਂ, ਪਰ ਮੈਂ ਬਚਿਆ ਹੋਇਆ, ਮੇਰੇ ਵੱਡੇ ਭਾਗ, ਮੇਰਾ ਬਚਾਅ ਹੋ ਗਿਆ, ਮੈਂ ਤ੍ਰਿਸ਼ਨਾ ਦੀ ਅੱਗ 'ਚ ਨਹੀਂ ਸੜਦਾ। ਮੈਂ ਉਹ ਵਸਤੂ ਕਮਾ ਲਈ ਜਿਹਦੇ ਨਾਲ ਮਨ ਬੇਚੈਨ ਨਹੀਂ ਹੁੰਦਾ, ਮਨ ਸ਼ਾਂਤ ਰਹਿੰਦਾ, ਟਿਕਾਅ 'ਚ ਰਹਿੰਦਾ, ਸ਼ੁਕਰ ਵਿੱਚ ਰਹਿੰਦਾ, ਸਬਰ ਵਿੱਚ ਰਹਿੰਦਾ। ਫਿਰ ਅਗਲੇਰੇ ਵਾਕ ਵਿੱਚ ਕਹਿੰਦੇ ਨੇ, ਕਬੀਰ ਸੰਸਾ ਦੂਰ ਕਰ ਕਾਗਦ ਦੇ ਬਿਹਾਏ, ਬਾਵਨ ਅੱਖਰ ਸੋਧ ਕੈ ਹਰ ਚਰਨੀ ਚਿਤ ਲੈ। ਸੰਸਕ੍ਰਿਤ ਦੇ ਬਵੰਜਾ ਅੱਖਰ ਨੇ। ਭਾਰਤੀ ਧਰਮ ਸ਼ਾਸਤਰ ਸਾਰੇ ਹੀ ਸੰਸਕ੍ਰਿਤ ਵਿੱਚ ਲਿਖੇ ਗਏ ਨੇ। ਸੰਸਕ੍ਰਿਤ ਨੂੰ ਦੇਵਤਿਆਂ ਦੀ ਬੋਲੀ ਕਿਹਾ ਗਿਆ ਹੈ ਪੁਜਾਰੀਆਂ ਵੱਲੋਂ ਕਿ ਦੇਵਤੇ ਜਿਹੜੀ ਬੋਲੀ 'ਚ ਆਪਸ 'ਚ ਗੱਲ ਕਰਦੇ ਨੇ ਉਹ ਸੰਸਕ੍ਰਿਤ ਹੈ। ਇਸ ਕਰਕੇ ਸੰਸਕ੍ਰਿਤ ਕੇਵਲ ਉੱਚਾ ਵਰਨ ਹੀ ਪੜ੍ਹ ਸਕਦਾ ਹੈ, ਸ਼ੂਦਰ ਨੂੰ ਇਹ ਬੋਲੀ ਪੜ੍ਹਨ ਦਾ ਅਧਿਕਾਰ ਨਹੀਂ, ਕਿਉਂਕਿ ਦੇਵਤਿਆਂ ਦੀ ਪਵਿੱਤਰ ਬੋਲੀ ਹੈ ਤੇ ਪਵਿੱਤਰ ਜਮਾਤ ਹੀ ਪੜ੍ਹ ਸਕਦੀ ਹੈ। ਬੋਲੀ ਦੇਵਤੇ ਜਿਹੜੀ ਬੋਲੀ 'ਚ ਗੱਲ ਕਰਦੇ ਨੇ ਉਹ ਸੰਸਕ੍ਰਿਤ ਹੈ, ਇਸ ਕਰਕੇ ਬੋਲੀ ਪਵਿੱਤਰ ਹੈ। ਪਵਿੱਤਰ ਬੋਲੀ ਨੂੰ ਅਛੂਤ ਨਹੀਂ ਪੜ੍ਹ ਸਕਦੇ ਉਹਨਾਂ ਦੀ ਦ੍ਰਿਸ਼ਟੀ 'ਚ, ਜਿਨ੍ਹਾਂ ਨੂੰ ਅਛੂਤ ਉਹਨਾਂ ਨੇ ਕਿਹਾ। ਇਸ ਕਰਕੇ ਉਹਨਾਂ ਤੇ ਮਨਾਹੀ ਕੀਤੀ ਵੀ ਇਹ ਵੇਦ ਮੰਤਰ ਨਾ ਪੜ੍ਹਨ ਨਾ ਸੁਣਨ, ਇਹ ਧਰਮ ਗ੍ਰੰਥ ਨਹੀਂ ਪੜ੍ਹ ਸਕਦੇ, ਉਹਨਾਂ ਦੀ ਸਟੱਡੀ ਨਹੀਂ ਕਰ ਸਕਦੇ, ਅਧਿਐਨ ਨਹੀਂ ਕਰ ਸਕਦੇ, ਵੇਦ ਮੰਤਰ ਆਦਿਕ ਨਹੀਂ ਪੜ੍ਹ ਸਕਦੇ, ਕਿਉਂਕਿ ਪਵਿੱਤਰ ਬੋਲੀ ਹੈ ਤੇ ਉੱਚੇ ਵਰਣ ਦੇ ਲੋਕ ਹੀ ਪੜ੍ਹ ਸਕਦੇ ਨੇ, ਉੱਚੀਆਂ ਜਮਾਤਾਂ ਹੀ ਪੜ੍ਹ ਸਕਦੀਆਂ। ਤੁਸੀਂ ਵੇਖੋ ਕਿੰਨਾ ਭਰਮ ਪੈਦਾ ਹੋ ਗਿਆ, ਕਿੰਨਾ ਸਮਾਂ ਬਾਅਦ ਵਿੱਚ ਜਾ ਕੇ ਇਸ ਬੋਲੀ ਨੂੰ ਸਰਕਾਰੀ ਤੌਰ ਦੇ ਉੱਤੇ ਪ੍ਰਚਾਰਨ ਦਾ ਆਹਰ ਅੱਜ ਸਰਕਾਰ ਕਰ ਰਹੀ ਹੈ, ਪਰ ਆਮ ਲੋਕਾਂ ਦੀ ਬੋਲੀ ਇਹ ਨਾ ਰਹੀ, ਕਿਉਂਕਿ ਇੱਕ ਜਮਾਤ ਨੇ ਇਹਨੂੰ ਹਾਈਜੈਕ ਕਰ ਲਿਆ ਵੀ ਪਵਿੱਤਰ ਲੋਕ ਨੇ, ਪਵਿੱਤਰ ਬੋਲੀ ਹੈ, ਵੱਡੇ ਵਰਣ ਦੇ ਲੋਕ ਹੀ ਪੜ੍ਹਨਗੇ। ਫਿਰ ਆਪਣੀ ਮਰਜ਼ੀ ਨਾਲ ਉਸੇ ਬੋਲੀ ਵਿੱਚ ਪੁਸਤਕਾਂ ਲਿਖੀ ਗਏ ਤੇ ਜਿਨ੍ਹਾਂ ਨੂੰ ਪੜ੍ਹਨ ਦੇ ਅਧਿਕਾਰ ਤੋਂ ਵਾਂਝਿਆ ਕੀਤਾ ਸੀ ਉਹਨਾਂ ਨੂੰ ਅਛੂਤ ਕਹਿ ਕਹਿ ਕੇ ਉਹਨਾਂ ਦੇ ਖਿਲਾਫ ਕਾਨੂੰਨ ਵੀ ਬਣਾਈ ਗਏ। ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਸੀ, ਉਹਨਾਂ ਨੂੰ ਤਾਂ ਪੜ੍ਹੇ ਹੀ ਨਹੀਂ ਸਨ, ਨਾ ਹੀ ਉਹਨਾਂ ਨੂੰ ਅਧਿਕਾਰ ਸੀ ਟੋਕਾ ਟਾਕੀ ਕਰਨ ਦਾ। ਇਸ ਕਰਕੇ ਸਾਲਾਂ ਬੀਤ ਜਾਂਦੇ ਤੇ ਮਗਰੋਂ ਚੁੱਕ ਕੇ ਉਹ ਵਿਖਾਉਂਦੇ, ਵੇਖੋ ਜੀ ਤੁਹਾਡੇ ਬਾਰੇ ਤੇ ਇਹ ਲਿਖਿਆ, ਤੁਹਾਡਾ ਅਧਿਕਾਰ ਇੰਨਾ ਕੀ ਹੈ, ਤੁਸੀਂ ਬੋਲ ਨਹੀਂ ਸਕਦੇ, ਕਿਉਂਕਿ ਸਾਡੇ ਰਿਸ਼ੀਆਂ ਨੇ ਲਿਖਿਆ। ਅਜੀਬ ਕਾਰ ਸ਼ੈਤਾਨੀ ਹੈ।
ਜਿਹੜਾ ਧਰਮ ਗ੍ਰੰਥ ਸਧਾਰਨ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਏਗਾ, ਉਹਦੀ ਬੋਲੀ ਲੋਕਾਂ ਨੂੰ ਸਮਝ ਆਉਣੋਂ ਹਟ ਜਾਵੇਗੀ। ਜੇ ਅਸੀਂ ਸਧਾਰਨ ਮਨੁੱਖ ਨੂੰ ਪੜ੍ਹਨ ਤੋਂ ਰੋਕ ਦਿਆਂਗੇ, ਹੌਲੀ ਹੌਲੀ ਉਹ ਬੋਲੀ ਉਹਦੀ ਵਰਤੋਂ 'ਚ ਨਹੀਂ ਆਏਗੀ, ਉਹਨੂੰ ਉਹ ਲਫ਼ਜ਼ ਭੁੱਲਣੇ ਸ਼ੁਰੂ ਹੋ ਜਾਣਗੇ, ਉਹਨੂੰ ਉਹਨਾਂ ਸ਼ਬਦਾਂ ਦਾ ਅਰਥ ਸਮਝ ਨਹੀਂ ਆਏਗਾ, ਹੌਲੀ ਹੌਲੀ ਕਠਿਨ ਜਾਣ ਕੇ ਉਹਨੂੰ ਛੱਡਦਾ ਜਾਏਗਾ, ਉਹਦੀ ਆਮ ਜ਼ਿੰਦਗੀ ਦਾ ਜੇ ਉਹ ਚੀਜ਼ ਹਿੱਸਾ ਨਹੀਂ ਬਣੇਗੀ। ਇਸ ਕਰਕੇ ਜਦੋਂ ਅਸੀਂ ਵੀ ਬਾਣੀ ਦੇ ਪਹਿਲੂ ਤੋਂ ਗੱਲ ਕਰਨੀ ਹੈ ਨਾ, ਤੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਵੀ ਕਿਤੇ ਸਾਡਾ ਹਾਲ ਪੰਡਤਾਂ ਵਾਲਾ ਨਾ ਹੋ ਜਾਏ ਵੀ ਉਹਨੂੰ ਬਾਣੀ ਨੂੰ ਪੜ੍ਹਨ ਵਾਲੇ ਚਾਰ ਭਾਈ ਰਹਿ ਜਾਣ, ਬਾਕੀ ਸਾਰੀ ਦੁਨੀਆ ਐਵੇਂ ਹੀ ਤੁਰੀ ਫਿਰੇ। ਹਰ ਕੋਈ ਪੜ੍ਹੇ, ਥੋੜ੍ਹਾ ਪੜ੍ਹੇ, ਬਹੁਤਾ ਪੜ੍ਹੇ, ਜਿੰਨਾ ਵਕਤ ਕੱਢ ਕੇ ਕੋਈ ਪੜ੍ਹ ਸਕਦਾ ਉਹਨੂੰ ਪੜ੍ਹੇ। ਕੋਈ ਇੱਕ ਸ਼ਬਦ ਪੜ੍ਹੇ, ਕੋਈ ਜ਼ਿਆਦਾ ਪੜ੍ਹੇ, ਵੱਧ ਤੋਂ ਵੱਧ ਜਿੰਨੀ ਕੋਈ ਕੋਸ਼ਿਸ਼ ਕਰ ਸਕਦਾ ਕਰਨੀ ਚਾਹੀਏ। ਇਹਨੂੰ ਸਧਾਰਨਤਾ ਦੇ ਲਹਿਜ਼ੇ ਵਿੱਚ ਲਿਆਈਏ ਵੀ ਆਮ ਮਨੁੱਖ ਵੀ ਆਪਣੇ ਧਰਮ ਗ੍ਰੰਥ ਨੂੰ ਪੜ੍ਹਨ ਤੋਂ ਝਿਜਕੇ ਨਾ, ਉਹਦੇ ਅੰਦਰ ਡਰ ਨਾ ਆਵੇ, ਖੌਫ ਨਾ ਪੈਦਾ ਹੋਵੇ, ਅਦਬ ਪੈਦਾ ਹੋਵੇ, ਉਹਨੂੰ ਲੋੜ ਲੱਗੇ ਵੀ ਮੈਨੂੰ ਪੜ੍ਹਨਾ ਚਾਹੀਦਾ, ਮੈਂ ਆਪਣੇ ਗੁਰੂ ਦਾ ਕੋਈ ਵਾਕ ਸੁਣਾਂ, ਮੈਂ ਆਪਣੇ ਗੁਰੂ ਦਾ ਕੋਈ ਵਾਕ ਖੁਦ ਪੜ੍ਹਾਂ, ਇਹਦੇ ਦਰਸ਼ਨ ਕਰਾਂ। ਇਵੇਂ ਪ੍ਰੇਮ ਦੀ ਸਾਂਝ ਗੁਰੂ ਕੇ ਸ਼ਬਦ ਨਾਲ ਬਣੇਗੀ। ਇਹਨੂੰ ਲੁਕੋ ਲੁਕੋ ਕੇ ਰੱਖਣ ਨਾਲ ਨਹੀਂ ਬਣਨੀ, ਤੇ ਨਾ ਇਹਨੂੰ ਕਰਮਕਾਂਡ ਬਣਾਉਣ ਨਾਲ ਬਣਨੀ। ਕਰਮਕਾਂਡ ਡਰ ਪੈਦਾ ਕਰਦਾ, ਕਰਮਕਾਂਡ ਪਰਦੇ ਕਰਦਾ ਹੈ। ਹੁਣ ਤੁਸੀਂ ਵੇਖੋ ਨਾ, ਇੱਕ ਆਮ ਉਦਾਹਰਣ ਦਿੰਦਾ, ਜੇ ਸੌ ਦੀ ਗਿਣਤੀ ਵਿੱਚ ਸੰਗਤ ਹੈ, ਸੌ ਦੀ ਗਿਣਤੀ ਵਿੱਚ ਮਸਾਂ ਦੋ ਚਾਰ ਹੋਣਗੇ ਜਿਨ੍ਹਾਂ ਅੰਦਰ ਇਹ ਚਾਅ ਹੋਏਗਾ ਕਿ ਅਸੀਂ ਮਹਾਰਾਜ ਦੀ ਬਾਣੀ ਦਾ ਪਾਠ ਕਰਕੇ, ਚੌਰ ਦੀ ਸੇਵਾ ਕਰਕੇ, ਤਾਬਿਆ ਬੈਠ ਕੇ, ਜਾਂ ਖੁਦ ਗਾਏ ਬਗਾਏ ਮਹਾਰਾਜ ਦੀ ਤਾਬਿਆ ਆ ਕੇ ਕੋਈ ਮਹਾਰਾਜ ਦਾ ਵਾਕ ਪੜ੍ਹੀਏ ਜਾਂ ਸ਼ਬਦ ਸੁਣੀਏ ਜਾਂ ਸ਼ਬਦ ਪੜ੍ਹੀਏ। ਬਹੁਤੇ ਬੰਦੇ ਡਰਦੇ ਹੀ ਨੇੜੇ ਨਹੀਂ ਆਉਂਦੇ। ਤੋ ਇਹ ਸਾਨੂੰ ਸਮਝ ਲੈਣਾ ਚਾਹੀਦਾ ਵੀ ਇਹ ਕੋਈ ਬਹੁਤੀ ਚੰਗੀ ਵਾਦੀ ਜਾਂ ਆਦਤ ਨਹੀਂ ਹੈ ਸਾਡੇ ਆਮ ਸਮਾਜ ਵਿੱਚ। ਇੰਨਾ ਡਰ, ਇੰਨਾ ਖੌਫ, ਇੰਨਾ ਭੈ, ਇਹ ਸਾਡੇ ਅੰਦਰੋਂ ਪ੍ਰੇਮ ਖਤਮ ਕਰੇਗਾ, ਇਹ ਸਾਨੂੰ ਦੂਰ ਕਰੇਗਾ, ਨੇੜੇ ਨਹੀਂ ਕਰੇਗਾ। ਜਿਹਦੇ ਤੋਂ ਤੁਸੀਂ ਡਰਨ ਲੱਗ ਜਾਓ, ਉਹਦੇ ਤੋਂ ਤੁਸੀਂ ਦੂਰ ਹੁੰਦੇ ਜਾਂਦੇ ਹੋ। ਜਿਹਦੇ ਨਾਲ ਤੁਹਾਡਾ ਪ੍ਰੇਮ ਹੋਵੇ, ਉਹਦੇ ਤੁਸੀਂ ਨੇੜੇ ਹੁੰਦੇ ਹੋ। ਬਸ ਇੰਨਾ ਫਰਕ ਸਮਝਣਾ। ਇਹਨੂੰ ਆਪਾਂ ਐਵੇਂ ਮਰਿਆਦਾਵਾਂ ਦੇ ਚੱਕਰਾਂ 'ਚ ਪਾਈਏ, ਇਹਨੂੰ ਡਰ ਮਾਹੌਲ ਬਣਾਈਏ, ਸੁੱਚਮ ਦੇ ਸੁੱਚ ਭੇਟ ਦੇ, ਇਹ ਜਿਹੜੇ ਅਸੀਂ ਉਲਝਣਾਂ ਖੜੀਆਂ ਕੀਤੀਆਂ, ਇਹਨਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਆਮ ਬੰਦੇ ਦੇ ਅੰਦਰ ਭੈ ਪੈਦਾ ਕਰਨ ਦਾ।
ਸੋ ਸਾਨੂੰ ਇਤਿਹਾਸ ਉੱਤੇ ਨਜ਼ਰ ਮਾਰਨੀ ਚਾਹੀਦੀ ਹੈ ਵੀ ਦੂਜੀਆਂ ਕੌਮਾਂ ਨਾਲ ਕੀ ਵਾਪਰਿਆ, ਸਾਡੇ ਨਾਲ ਕੀ ਵਾਪਰੇਗਾ। ਅਸੀਂ ਵੀ ਤੇ ਦੁਨੀਆ 'ਚ ਹੀ ਰਹਿੰਦੇ ਹਾਂ, ਕਿਸੇ ਹੋਰ ਗ੍ਰਹਿ ਤੇ ਤੇ ਨਹੀਂ ਨਾ ਰਹਿੰਦੇ ਵੀ ਸਾਡੇ ਨਾਲ ਕੋਈ ਵੱਖਰਾ ਹੋਣਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਫਰਮਾਇਆ, ਬਾਵਨ ਅੱਖਰ ਸੋਧ ਕੈ। ਇਹਦਾ ਅਰਥ ਹੈ ਵੀ ਹੇ ਵਿਦਿਆਵਾਨ ਮਨੁੱਖ, ਹੇ ਧਰਮ ਸ਼ਾਸਤਰ ਪੜ੍ਹਨ ਵਾਲੇ ਮਨੁੱਖ, ਤੂੰ ਵਿਦਿਆ ਦਾ ਵਿਚਾਰਵਾਨ ਬਣ। ਪੜ੍ਹਦਾ ਹੈ ਤੈਨੂੰ ਵਿਚਾਰ ਵੀ, ਇਹਨੂੰ ਸਮਝ ਵੀ, ਇਹਦੇ ਭਾਵ ਤੱਕ ਵੀ ਪਹੁੰਚ। ਪੜ੍ਹਨਾ ਹੀ ਇਕੱਲੀ ਖੇਡ ਨਹੀਂ ਹੈ, ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ। ਜੇ ਤੂੰ ਇਹਦੇ ਭਾਵ ਨੂੰ ਨਹੀਂ ਬੁੱਝੇਗਾ ਤੇ ਤੂੰ ਸਮਝ ਨਹੀਂ ਪਾਏਗਾ ਵੀ ਕਹਿਣ ਵਾਲਾ ਕੀ ਕਹਿਣਾ ਚਾਹੁੰਦਾ ਹੈ। ਆਪਾਂ ਕਿਸੇ ਨਾਲ ਗੱਲ ਕਰੀਏ, ਅਗਲੇ ਨੂੰ ਸਾਡੀ ਗੱਲ ਉਵੇਂ ਸਮਝ ਨਾ ਆਏ ਜਿਵੇਂ ਅਸੀਂ ਸਮਝਾਉਣਾ। ਆਪਾਂ ਨੂੰ ਕਹਿੰਦੇ ਭਾਈ ਸਾਹਿਬ ਮੇਰੀ ਗੱਲ ਨੂੰ ਧਿਆਨ ਨਾਲ ਸਮਝੋ, ਮੇਰੀ ਗੱਲ ਦਾ ਇਹ ਮਤਲਬ ਨਹੀਂ, ਇਹ ਮਤਲਬ ਹੈ। ਆਪਾਂ ਨੂੰ ਫੇਰ ਐਕਸਪਲੇਨ ਕਰਨਾ ਪੈਂਦਾ। ਇਹਦਾ ਮਤਲਬ ਵੀ ਉਹਨੇ ਸਾਡੇ ਲਫ਼ਜ਼ ਤੇ ਸੁਣੇ ਪਰ ਸਾਡੇ ਭਾਵ ਨੂੰ ਉਹਨੇ ਨਹੀਂ ਸਮਝਿਆ, ਗੱਲ ਦਾ ਮਤਲਬ ਨਹੀਂ ਸਮਝਿਆ। ਇਸ ਕਰਕੇ ਸਾਨੂੰ ਫਿਰ ਐਕਸਪਲੇਨ ਕਰਨਾ ਪਿਆ ਵੀ ਮੇਰੇ ਕਹਿਣ ਦਾ ਆਹ ਮਤਲਬ ਹੈ, ਇਹਨੂੰ ਇਵੇਂ ਸਮਝੋ। ਕੀ ਸਾਨੂੰ ਸਤਿਗੁਰੂ ਦੀ ਬਾਣੀ ਸਮਝਣ ਦੀ ਲੋੜ ਨਹੀਂ? ਕਿ ਮਹਾਰਾਜ ਨੇ ਸ਼ਬਦ ਲਿਖੇ ਨੇ, ਸ਼ਬਦ ਦਾ ਭਾਵ ਕੀ ਹੈ, ਮਹਾਰਾਜ ਕੀ ਕਹਿਣਾ ਚਾਹੁੰਦੇ ਨੇ, ਕੀ ਦੱਸਣਾ ਲੋਚਦੇ ਨੇ, ਤੋ ਵਿਚਾਰ ਕਰਨਾ ਪਏਗਾ। ਮਹਾਰਾਜ ਕਹਿੰਦੇ ਨੇ, ਹੇ ਧਰਮ ਸ਼ਾਸਤਰ ਪੜ੍ਹਨ ਵਾਲੇ, ਇਸ ਨੂੰ ਪੜ੍ਹ ਤੇ ਪੜ੍ਹ ਕੇ ਇਸ ਨੂੰ ਵਿਚਾਰ, ਇਸ ਦਾ ਭੇਤ ਜਾਣ। ਬਾਵਨ ਅੱਖਰ ਸੋਧ ਕੈ ਹਰ ਚਰਨੀ ਚਿੱਤ ਲਾਏ, ਪਰਮੇਸ਼ਰ ਦੇ ਨਾਲ ਸਾਂਝ ਵੀ ਬਣਾ, ਰੱਬ ਦੀ ਯਾਦ ਤੇਰੇ ਹਿਰਦੇ 'ਚ ਵਸੇ, ਉਹਦੀ ਭੈ ਭਾਵਨੀ, ਉਹਦੇ ਹੁਕਮ 'ਚ ਚੱਲਣ ਦੀ ਪ੍ਰੇਰਣਾ, ਅੰਤਰ ਪ੍ਰੇਰਣਾ ਤੇਰੇ ਅੰਦਰ ਪੈਦਾ ਹੋਏ, ਉਹਦੀ ਸਿਫਤ ਸਲਾਹ ਤੇਰੇ ਹਿਰਦੇ ਵਿੱਚ ਟਿਕੇ। ਇਵੇਂ ਤੂੰ ਆਪਣੇ ਸੰਸੇ ਦੂਰ ਕਰ, ਕਬੀਰ ਸੰਸਾ ਦੂਰ ਕਰ, ਆਪਣੇ ਸਹਿਮ ਮੁਕਾ ਲੈ। ਤੇਰੇ ਅੰਦਰ ਜਿਹੜੇ ਭੈ ਨੇ, ਡਰ ਨੇ, ਇਵੇਂ ਮੁੱਕਣਗੇ। ਕਾਗਦ ਦੇ ਬਿਹਾਏ, ਜਿਹੜੇ ਮੱਲਾਂ ਮਾਰਨ ਵਾਲੇ ਹੰਕਾਰ ਦੇ ਤੂੰ ਲੇਖੇ ਲਿਖਦਾ ਹੈ, ਕਰਮ ਕਰਦਾ ਹੈ, ਇਹ ਸਾਰੇ ਵਹਾ ਦੇ। ਵਿਚਾਰ ਦੇ ਸਾਗਰ ਦੇ ਅੱਗੇ ਇਹਨਾਂ ਨੂੰ ਰੋੜ ਦੇ। ਵਿਚਾਰ ਪ੍ਰਵਾਹ ਦੇ ਅੱਗੇ ਇਹ ਸਾਰੇ ਦੇ ਸਾਰੇ ਵਿਅਰਥ ਦੇ ਕਰਮ ਕਾਂਡ ਕੀ ਹੋ ਗਏ, ਇਹ ਤ੍ਰਿਸ਼ਨਾ ਦੇ ਕਰਮ ਕੀ ਹੋ ਗਏ, ਇਹ ਲੋਭ ਲਾਲਚ ਤੇ ਹਿਰਸ ਦੀਆਂ ਮੱਲਾਂ ਮਾਰਨੀਆਂ, ਝੂਠ ਵਿਕਾਰ ਕੀ ਹੈ, ਸਾਰੇ ਲੇਖੇ ਜਿਹੜੇ ਤੂੰ ਲਿਖਦਾ ਲਗਾਤਾਰ, ਇਹਨਾਂ ਨੂੰ ਦੂਰ ਕਰ, ਇਹਨਾਂ ਤੋਂ ਮੁਕਤ ਹੋ। ਸਾਹਿਬ ਕਿਰਪਾ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਮੁਬਾਰਕ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।